ਬੋਲ ਪੀਂਗਾ ਬੋਲ ਕੇ ਸੁਣ ਮੈਨੂੰ ਦੇਖੀਏ ਇਹ ਕਮਾੜਦਾ ਇਹ ਰੇ ਰਿਜਾ ਤਾਹ ਹਾਂ ਲਈ ਕੀ ਨਾਮ ਹੈ ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ ਮੈਂ ਪਟਿਆਲਾ ਡੀਪੂ ਚੋਂ ਬਤੌਰ ਐਡਵਾਂਸ ਬੁੱਕਰ ਡਿਊਟੀ ਕਰਦਾ ਗੱਡੀ ਕਿੱਥੇ ਜਾ ਰਹੀ ਹੈ ਇਹ ਗੱਡੀ ਪਟਿਆਲਾ ਤੋਂ ਨੰਗਲ ਜਾ ਰਹੀ ਸੀ ਜਦੋਂ ਪਟਿਆਲੇ ਬੱਸ ਸਟੈਂਡ 'ਚ ਗੱਡੀ ਕਾਊਂਟਰ ਲੱਗੀ ਆ ਮੈਂ ਟਿਕਟਾਂ ਕੱਟਣ ਲੱਗਿਆਗਾ ਲੇਡੀਜ਼ ਵਾਰੀਆਂ ਆਈਆਂ ਚਲੋ ਮੈਂ ਪਹਿਲਾਂ ਆਨੰਦਪੁਰ ਸਾਹਿਬ ਦੀਆਂ ਨੰਗਲ ਦੀਆਂ ਡੇਟਾਂ ਕੱਟੀਆਂ ਇਹ ਸਰਹੰਦ ਦੀਆਂ ਸਵਾਰੀਆਂ ਆਈਆਂ ਇਹ 6-7 ਸਵਾਰੀਆਂ ਨਾਲ ਪੰਜ ਚਾਰ ਜੋਆਕ ਨੇ ਜੀ ਮੈਂ ਇਹਨਾਂ ਨੂੰ ਕਿਹਾ ਵੀ 3 ਸਾਲ ਤੋਂ ਉੱਪਰ ਬੱਚੇ ਹੀ ਡੇਟ ਲੱਗੂ ਜਦੋਂ ਇਹਨਾਂ ਨੇ ਪਹਿਲਾਂ ਦੋ ਟਿਕਟਾਂ ਘਟਾਈਆਂ ਦੋ ਬੱਚੇ ਉਦੋਂ ਅੰਦਰ ਲੈ ਗਈਆਂ ਛੁਲਕੋ ਕੇ ਉਦੋਂ ਬਾਅਦ ਇੱਕ ਡੇਟ ਕਟਾਈ ਦੋ ਬੱਚੇ ਫੇਰ ਲੈ ਗਈਆਂ ਮੈਂ ਵਿੱਚ ਗਿਆ ਮਹਾਂਪਈਆ ਜਿਹੜੇ ਬੱਚੇ ਬੈਠੇ ਇਹਨਾਂ ਦੀ ਟਿਕਟ ਲਓ ਇਹਨਾਂ ਦੇ ਨਾਲ ਇੱਕ ਕੁੜੀ ਆ ਉਹ ਕਹਿੰਦੀ ਇਹ ਤੇਰੇ ਪਿਓ ਦੀ ਬਸਾ ਤੂੰ ਐ ਬੋਲਦਾ ਤੂੰ ਜੇ ਇਹ ਬੋਲ ਉਹ ਮੂਰੇ ਹੋ ਗਈ ਦੋ ਲੇਡੀਜ਼ ਸਾਡੇ ਤੇ ਹੋ ਗਿਆ ਇੱਕ ਪਿੱਸੇ ਹੋ ਗਿਆ ਇਹਨਾਂ ਨੇ ਮੇਰੇ ਥਾਪੜੇ ਮਾਰੇ ਮੇਰੀ ਪੱਗ ਲਾਹੀਆ ਮੇਰਾ ਪਾੜਿਆ ਕਮੀ ਜੀ ਉਸ ਤੋਂ ਬਾਅਦ ਅਸੀਂ ਬੱਸ ਸਟੈਂਡ ਤੋਂ ਗੱਡੀ ਉੱਥੋਂ ਤੋਰੀ ਠਾਣੇ ਵੱਲ ਨੂੰ ਆ ਰਹੇ ਹਾਂ ਸਾਨੂੰ ਕਹਿੰਦੇ ਅਸੀਂ ਜੂਪੀ ਦੇ ਹੁੰਨੇ ਆ ਅਸੀਂ ਇਹ ਤੈਨੂੰ ਵੜ ਦਾਂਗੇ ਅਸੀਂ ਆਹ ਕਰ ਦਾਂਗੇ ਅਸੀਂ ਉਹ ਕਰ ਦਾਂਗੇ ਅਸੀਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਜੀ ਜਦੋਂ ਇਹ ਜੂਪੀ ਦੇ ਵਸਨੀਕ ਨੇ ਇਹਨਾਂ ਦਾ ਪੰਜਾਬ ਤੋਂ ਆਧਾਰ ਕੜ ਕਿਉਂ ਬਣਾਇਆ ਜਾਂਦਾ ਹੈ ਮੈਂ ਸਿੱਖ ਭਾਈ ਹਾਂ ਮੇਰੀ ਇਹਨਾਂ ਨੇ ਪੱਗ ਕਿਉਂ ਲਾਹੀ ਹੈ ਜੀ ਬਾਈ ਜੀ ਉਹਨਾਂ ਦਾ ਤਾਂ ਕਹਿਣਾ ਹੈ ਕਿ ਇਹਨਾਂ ਨੇ ਗਾਲੀ ਗਲੋਚ ਕੀਤੀ ਬਾਈ ਜੀ ਉੱਥੇ ਸਵਾਰੀਆਂ ਸੀ ਤੁਸੀਂ ਸਵਾਰੀਆਂ ਤੋਂ ਸਾਰਿਆਂ ਤੋਂ ਡਵੇਟ ਲੈਂਦੇ ਕੀ ਸਵਾਰੀਆਂ ਨੇ ਕਿਹਾ ਜੇ ਸਵਾਰੀਆਂ ਹਾਂ ਮੇਰੇ ਪੱਖ 'ਚ ਨਹੀਂ ਖੜਦੇ ਜੋ ਮੈਨੂੰ ਬਣਦੀ ਕਾਰਵਾਈ ਆ ਉਹ ਸਜਾ ਦਿੱਤੀ ਜਾਵੇ ਜੀ ਕਾਰਨ ਕੀ ਮੰਨਦੇ ਹੋ ਲੜਾਈ ਦਾ ਕਾਰਨ ਕੀ ਬਣਦੇ ਆ ਆਧਾਰ ਕਾਰਡ ਮੰਨਦੇ ਆ ਜੀ 메ਨ ਕਾਰਨ ਇਹਨਾਂ ਨੂੰ ਆਪਣਾ ਐ ਹੁੰਦਾ ਵੀ ਅਸੀਂ ਬੱਚੇ ਦੀ ਟਿਕਟ ਨਾ ਘਟਾਈਏ ਸਾਡੇ 20 50 ਲੱਗਣਗੇ ਅਸੀਂ ਤਾਂ ਫ੍ਰੀ ਸਫਰ ਕਰਦੇ ਆਂ ਜੀ ਉਹ ਬੱਚੇ ਦੀ 25 ਰੁਪਏ ਦੀ ਟਿਕਟ ਲੈਣ ਪਿੱਛੇ ਇਹਨਾਂ ਨੇ ਕੁਝ ਕਰਿਆ ਜੀ ਜਿਹਦੇ ਕਰਕੇ ਇਹਨਾਂ ਨੇ ਬਾਈ ਜੀ ਮੇਰੇ ਹੱਥ 'ਚ ਕੈਸ਼ ਦੀਗਾ ਮੇਰੇ ਜਿਹੜਾ ਮੇਰੇ ਹੱਥ ਚ ਕੈਸ਼ ਦੀ ਗਾ ਤੇ ਮੇਰਾ ਢੋਲਾ ਫੜਿਆ ਗਾ ਮੇਰੇ ਆਲੇ-ਦਾਲੇ ਉਹਨਾਂ ਨੇ ਥਾਪੜੇ ਮਰਿਆ ਮੇਰੀ ਪੱਗ ਲਾਹੀ ਆ ਦੇਖ ਸਕਦੇ ਹੋ ਤੁਸੀਂ ਮੇਰੀ ਕਮੀ ਚ ਪਾੜੀਏ ਲੇਕਿਨ ਉਹਨਾਂ ਨੇ ਪਹਿਲਾਂ ਕਿ ਉਹਨਾਂ ਨੇ ਕਹਿਣਾ ਕਿ ਕੰਡਕਟਰ ਵੱਲੋਂ ਨਸਾ ਵੀ ਕੀਤਾ ਲੱਗਦਾ ਸਾਨੂੰ ਬਾਈ ਜੀ ਮੈਂ ਬਾਈ ਮੇਰੀ ਗੱਲ ਸੁਣੋ ਮੈਂ ਡ੍ਰੌਪ ਟੈਸਟ ਕਰਾਉਣਾ ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ ਚ ਕੋਈ ਕੈਮੀਕਲ ਹੋਵੇ ਮੈਨੂੰ ਜਿੱਥੇ ਕਹੋ ਉੱਥੇ ਲੈ ਜਾਓ ਇਹ ਕਹਿੰਦੇ ਕਿ ਸਾਨੂੰ ਪਹਿਲਾਂ ਸੀਟ ਦੇ ਗਿਰਾ ਦਿੱਤਾ ਉਹਨੇ ਕੁੱਟ ਮਾਰ ਕੀਤੀ ਉਹਨੇ ਵੀਡੀਓ ਵੀ ਇੱਕ ਦਿੱਤੀ ਵੀ ਆ ਜਿਹਦੇ ਤੂੰ ਤੁਹਾਡੀ ਵੀ ਮਾਰਦੀ ਆ ਰਹੀ ਆ ਉਹਦੇ ਚ ਉਹਨੇ ਮੇਰੀ ਪੱਗ ਲਾਉਂਦੇ ਦੇਖਿਆ ਤੁਸੀਂ ਉਹਨੇ ਮੇਰਾ ਕਮੀਜ਼ ਪਾੜਿਆ ਦੇਖਿਆ ਤੁਸੀਂ ਉਹਨੇ ਮੇਰੇ ਥਾਪੜੇ ਮਾਰੇ ਉਹ ਦਿਖਾਇਆ ਉਹਨੇ ਲੇਕਿਨ ਵੀਡੀਓ ਦਿਖਾਣ ਦੀ ਦਿੱਤੀ ਆ ਉਹਨੇ ਦੋ ਤਿੰਨ ਜਿੱਥੇ ਤੁਸੀਂ ਕੁੱਟ ਮਾਰ ਕਰ ਰਹੇ ਹੋ ਮਹਿਲਾ ਨਾਲ ਜਦੋਂ ਜਦੋਂ ਖਿੱਚ ਰਹੇ ਹੋ ਬਾਈ ਜੀ ਜਦੋਂ ਤੁਸੀਂ ਵੀਡੀਓ ਵੇਖੀ ਆ ਜਿਹੜੀ ਮੇਰੀ ਕਮੀਜ਼ ਪਾੜੀ ਹੋਈ ਆ ਜਿਹੜੀ ਮੇਰੀ ਪੱਗ ਲਾਹੀ ਹੋਈ ਆ ਇਹ ਦੇਖੀ ਆ ਉਹ ਚ ਤੁਸੀਂ ਤੁਸੀਂ ਦੇ ਦੋ ਤੁਹਾਡੇ ਕੋਲ ਲੈ ਤੋ ਸਾਨੂੰ ਮੈਂ ਤਾਂ ਜੀ ਇਕ ਮੈਂ ਵੀਡੀਓ ਬਣਾਉਂ ਜਾਂ ਮੈਂ ਆਪਦਾ ਪਛਾਣ ਕਰੂੰਗਾ ਨਹੀਂ ਲੱਗਦਾ ਟਿਕਟ ਨੂੰ ਲੈ ਕੇ ਹੀ ਹੋ ਰਿਹਾ ਟਿਕਟ ਟਿਕਟ ਅੱਧੀ ਟਿਕਟ ਹਾਫ ਟਿਕਟ ਪਿੱਸੇ ਹੋਇਆ ਜੀ ਹੁਣ ਥਾਣੇ ਆਏ ਹੋ ਤੁਸੀਂ ਹਾਂਜੀ ਹੁਣ ਥਾਣੇ ਅਸੀਂ ਐਫ ਆਈ ਆਰ ਦਾ ਅਰਜ਼ੀ ਲਿਖਾ ਕੇ ਸਾਡਾ ਪਟਿਆਲਾ ਟੂ ਨੰਗਲ ਨੰਗਲ ਟੂ ਬਠਿੰਡਾ ਟਾਈਮ ਐਸ ਹੋਇਆ ਸੀ ਟਾਈਮ ਖਰਚਾ ਜੇ ਸਾਡੇ ਨਾਲ ਇਨਸਾਫ ਨਹੀਂ ਹੋਇਆ ਜਾਊਗਾ ਅਸੀਂ ਪਟਿਆਲਾ ਚੌਂਕ ਬੱਸ ਸਟੈਂਡ ਬੰਦ ਕਰਾਂਗੇ ਹੁਣ ਪੁਲਿਸ ਵਾਲੋ ਕੀ ਗੱਲਬਾਤ ਹੋ ਰਹੀ ਹੈ ਉਹ ਉਹਨਾਂ ਨੇ ਜੀ ਸਾਡੇ ਬਿਆਨ ਲੈਤੇ ਇਹਨਾਂ ਦੇ ਬਿਆਨ ਲੈਤੇ ਹਜੇ ਅਗਲੀ ਕਾਰਵਾਈ ਚੱਲ ਰਹੀ ਹੈ ਜੀ ਕੀ ਨਾਮ ਹੈ ਮੈਮ ਮੈਮ ਸਰ ਸਾਡਾ ਨਾਮ ਅਮਿਸ਼ਾ ਹੈ ਮੇਰਾ ਨਾਮ ਅਮਿਸ਼ਾ ਅਸੀਂ ਸਰੰਦ ਤੋਂ ਆਏ ਆ ਅਸੀਂ ਪਟਿਆਲਾ ਕਾਲੀ ਮਾਤਾ ਮੱਠਰ ਟੇਕਣ ਗਏ ਸੀ ਪੂਰਾ ਫੈਮਿਲੀ ਨਾਲ ਤੇ ਉਸ ਤੋਂ ਬਾਅਦ ਅਸੀਂ ਤਾਂ ਇੱਥੋਂ ਆਰਾਮ ਨਾਲ ਗਏ ਉੱਥੋਂ ਅਸੀਂ ਆਏ ਹਾਂ ਉਸ ਤੋਂ ਦੱਸੇ ਬੱਸ ਸਟੈਂਡ ਤੋਂ ਪਟਿਆਲਾ ਅਸੀਂ ਚੜਨ ਲੱਗੇ ਬੱਸ ਤੋਂ ਹਾਂਜੀ ਨਵੇਂ ਬੱਸ ਸਟੈਂਡ ਤੋਂ ਅਸੀਂ ਚੜਨ ਲੱਗੇ ਉਸ ਤੋਂ ਉਹਨੇ ਸਾਨੂੰ ਮਿਲ ਕੇ ਟਿਕਟ ਅੱਥੇ ਕਟਵਾਉ ਬਾਹਰੋਂ ਫਿਰ ਅਸੀਂ ਬਾਹਰ ਟਿਕਟ ਕਟਵਾ ਕੇ ਅੰਦਰ ਜਾਣ ਲੱਗੇ ਉਸ ਤੋਂ ਮੇਰੀ ਮੇਰੀ ਭਾਣ ਜੀ ਸੀਗੀ ਮੇਰੀ ਭੈਣ ਦੀ ਕੁੜੀ ਸੀਗੀ ਉਹ ਪਿੱਛੇ ਚੜਨ ਲੱਗੀ ਉਹ ਪਿੱਛੇ ਚੜਨ ਲੱਗੀ ਬੱਚੀ ਛੋਟੀ ਉਹ ਕਹਿੰਦਾ ਓਏ ਓਏ ਰੁਕੋ ਇੱਧਰ ਪਹਿਲਾਂ ਤਾਂ ਉਹਨੇ ਬਦਤਮੀਜ਼ ਨਾਲ ਬੋਲਿਆ ਫਿਰ ਮੈਂ ਕਿਹਾ ਪਿਆਰ ਨਾਲ ਵੀ ਬੋਲ ਸਕਦਾ ਤੁਸੀਂ ਫਿਰ ਉਹ ਕਹਿੰਦਾ ਕਿ ਕੀ ਹੋਇਆ ਕੀ ਹੋਇਆ ਮੈਂ ਕਿਹਾ ਬਦਤਮੀਜ਼ ਨਾਲ ਨਾ ਬੋਲੋ ਫਿਰ ਉਹ ਕਹਿੰਦਾ ਸਾਲੀ ਭੈਣ ਭੈਣ ਚੌਦੀ ਸਾਲੀ ਭੈਣ ਚੌਦੀ ਗੱਲ ਕਰ ਮੈਨੂੰ ਗੱਲ ਕਰਦੀ ਮੈਂ ਕਿਹਾ ਗਾਲ ਨਾ ਕੱਢੋ ਤੁਸੀਂ ਉਸ ਤੋਂ ਦੇ ਹੋ ਗਈ ਉਸ ਤੋਂ ਮੇਰੇ ਮੈਨੂੰ ਖਿੱਚ ਕੇ ਥੱਪੜ ਮਾਰਿਆ ਕਹਿੰਦਾ ਮੈਂ ਕਿਹਾ ਥੱਪੜ ਕਿਉਂ ਮਾਰ ਰਹੇ ਹੋ ਤੁਸੀਂ ਇੰਨਾ ਤੁਹਾਡੀ ਬਾਸ ਨਾ ਮੇਰੀ ਬਾਸ ਨਾ ਤੁਹਾਡੇ ਪਿਓ ਦੀ ਬਾਸ ਇਹ ਸਰਕਾਰੀ ਰੋਡ 'ਤੇ ਹੈ ਪੀ ਆਰ ਟੀ ਸੀ ਹੈ ਠੀਕ ਹੈ ਨਾ ਉਸ ਤੋਂ ਬਾ ਲਟੇ ਲਟਾ ਤਾ ਸੇਡ ਤੇ ਲਟਾ ਤਾ ਮੇਰੀ ਮੰਮੀ ਨੂੰ ਵੀ ਮਾਰਿਆ ਖਿੱਚ ਕੇ ਤਿੰਨ ਚਾਰ ਥੱਪੜ ਮੰਮੀ ਨੂੰ ਮਾਰਨ ਤੋਂ ਬਾਅਦ ਮੈਂ ਪਿੱਛੇ ਤੋਂ ਟੀ-ਸ਼ਰਟ ਫੜ ਲਿਆ ਮੰਮੀ ਨੇ ਮੈਨੂੰ ਜਦ ਮਾਰਨ ਦੇਖਿਆ ਮੰਮੀ ਨੇ ਮੰਮੀ ਨੇ ਵੀ ਛੋਟੀ ਟੀ-ਸ਼ਰਟ ਫੜ ਲਿਆ ਉਸ ਦਾ ਡਰਾਈਵਰ ਦਾ ਪਰ ਉਸ ਦਾ ਡਰਾਈਵਰ ਡਰਾਈਵਰ ਨੇ ਮੰਮੀ ਨੂੰ ਖਿੱਚ ਖਿੱਚ ਕੇ ਘੁੰਮ ਕੇ ਮਾਰੇ ਮੰਮੀ ਨੂੰ ਉਸ ਤੋਂ ਬਾਅਦ ਮੈਂ ਫਿਰ ਪਿੱਛੇ ਤੋਂ ਪੜਿਆ ਮੇਰੀ ਬੂਆ ਉਹਨੇ ਸਾਰੇ ਨੇ ਫੜਿਆ ਉਸ ਤੋਂ ਉਹਨੇ ਪਿੱਛੋਂ ਮੈਨੂੰ ਲਟਾਤਾ ਲਟਾਤਾ ਮੈਨੂੰ ਬੈਠੇ ਤੇ ਸਿੱਟਦਾ ਸੀਟ ਤੇ ਤਿੰਨ ਜਿਹੜੀ ਤਿੰਨ ਸੀਟਾਂ ਤਿੰਨ ਸੀਟ ਤੇ ਮੈਨੂੰ ਸਿੱਟਦਾ ਉਸ ਤੋਂ ਬਾਅਦ ਮੇਰੀ ਮੇਰੀ ਮੰਮੀ ਨੂੰ ਵੀ ਚੱਕ ਕੇ ਸਿੱਟਦਾ ਉੱਪਰ ਚੜ੍ਹ ਕੇ ਖਿੱਚ ਖਿੱਚ ਕੇ ਮਾਰਿਆ ਤਿੰਨ ਚਾਰ ਥੱਪੜ ਮੇਰੀ ਤੇ ਮੰਮੀ ਨੂੰ ਇਹਨਾਂ ਤਾਂ ਮੈਨੂੰ ਨਹੀਂ ਪਤਾ ਨਸ਼ਾ ਕੀਤਾ ਹੋਇਆ ਸੀਗਾ ਅੰਦਰ ਪੁਲਿਸ ਵੀ ਕਹਿ ਰਹੀ ਇੱਕ ਕੇਸ ਹੋਰ ਆਈ ਹੋਈ ਹੈ ਦੀ ਕੰਡਕਟਰ ਦੀ ਉਹਨਾਂ ਸਾਨੂੰ ਬਤ ਵਿੱਚ ਬਹੁਤ ਤਰੀਕੇ ਨਾਲ ਸਰ ਉਹਨੇ ਸਾਨੂੰ ਮਾਰਿਆ ਹੈਗਾ ਵੀਡੀਓ ਹੈਗੀ ਹੈ ਹੁਣ ਕਿੱਦਾਂ ਦੀ ਕਾਰਵਾਈ ਕਰਦੇ ਹੋ ਜਿੱਦੇ ਪੰਜਾਬ ਸਰਕਾਰ ਵੱਲੋਂ ਬੱਸਾਂ ਵਾਲਾਂ ਨੂੰ ਚੱਕੀ ਦਿੰਦਾ ਹੈ ਕਿ ਡਰਾਈਵਰ ਨਾ दारू पी ਕੇ ਚਲਾਏਗਾ ਨਾ ਕਿਤੇ ਵਿਵਹਾਰ ਕਰੇਗਾ ਕਰ ਗਲਤ ਦਾ ਮਹਿਲਾਵਾਂ ਨਾਲ ਬਹਿਨਾਵਨ ਮਹਿਲਾਵਾਂ ਨਾਲ ਬਹੁਤ ਗੰਦੀ ਤਰੀਕੇ ਨਾਲ ਨੇ ਸਲੂਕ ਕੀਤੀ ਬਦਤਮੀਜ਼ੀ ਨਾਲ ਸਲੂਕ ਕੀਤਾ ਇਹਨੇ ਸਾਡੇ ਨਾਲ ਪੁਲਿਸ ਕੰਪਲੇਨੈਂਟ ਕੀਤੀ ਪੁਲਿਸ ਕੰਪਲੇਨੈਂਟ ਕਰਤੀ ਇਹਨੇ ਸਾਡੇ ਨਾਲ ਕਿ ਪੁਲਿਸ ਕੰਪਲੇਨੈਂਟ ਸਾਰੀ ਹੋ ਗਈ ਸਾਡੇ ਨਾਲ ਉਸ ਤੋਂ ਵੀ ਭਾਬੀ ਨੂੰ ਛੱਡ ਕੇ ਬਸ ਨਿਕਲ ਗਿਆ ਚਾਰ ਨਿਆਣੇ ਉਹਦੇ ਕੋਲ ਮੇਰੀ ਭਾਬੀ ਕੋਲ ਉਹਨ ਭਾਬੀ ਨੂੰ ਮੇਰੀ ਕੁਛ ਨਹੀਂ ਪਤਾ ਪਿੰਡੋਂ ਦੀ ਹੈ ਮੇਰੀ ਭਾਬੀ ਉਹ ਇਹ ਭਾਬੀ ਨੂੰ ਮੇਰੇ ਛੱਡ ਕੇ ਪੰਜ ਨਿਆਣੇ ਨੂੰ ਕੱਲੀ ਵਿਚਾਰੀ ਬੱਸ ਸਟੈਂਡ ਤੋਂ ਪਟਿਆਲਾ ਸੀਗੀ ਉਹ ਲੈ ਕੇ ਨਹੀਂ ਆਇਆ ਤੁਸੀਂ ਲੋਕ 10 ਸੀਗੇ ਅਸੀਂ 10 ਲੋਕ ਸੀਗੇ ਟੋਟਲ ਅਸੀਂ ਕਾਲੀ ਮਾਤਾ ਮੱਠਾ ਅਸੀਂ ਘਰ ਜਾ ਰਹੇ ਸੀਗੇ ਸ ਕੀਤੀ ਜਾਂਦੀ ਹੈ ਕਿ ਇਹਨੂੰ ਜਿੰਨਾ ਹੋ ਸਕੇ ਇਹਨੂੰ ਇੰਨੀ ਲੋ ਹੋਏ ਬਸ ਠੀਕ ਹੈ ਸਾਨੂੰ ਇਹਨਾਂ ਹੋਰ ਪਤਾ ਨਹੀਂ